ਅੱਜ ਪਿਛਲੇ ਸਮੇਂ ਦੇ ਵਿੱਚ 2024 ਐਂਡ 25 ਦੇ ਜਿਹੜੇ ਵਿੱਚ ਕੁਝ ਸਾਡੇ ਕੋਲ ਵਾਰਦਾ ਤਾਂ ਜਿਹੜੀਆਂ ਹੋਈਆਂ ਸੀ ਐਕਸਟਰਸ਼ਨ ਰੈਂਸਮ ਕਾਲ ਦੀਆਂ ਜਿਹੜੇ ਕੇਸ ਸਾਹਮਣੇ ਆਏ ਸੀ ਜਿਹੜੇ ਫੋਰਨ ਦੇ ਜਿਹੜੇ ਵਟਸਐਪ ਨੰਬਰ ਰਹਿ ਗਏ ਨੇ ਉਹਨਾਂ ਦੇ ਉੱਪਰੋਂ ਜਿਹੜੀ ਕਾਲ ਕਰਕੇ ਜਿਹੜੇ ਬਿਜ਼ਨਸਮੈਨ ਏਰੀਆ ਦੇ ਹੈਗੇ ਨੇ ਉਹਨਾਂ ਨੂੰ ਕਾਲ ਕੀਤੀ ਜਾਂਦੀ ਸੀ ਜਾਂ ਜਿਹੜੇ ਵਿਅਕਤੀ ਜਿਹੜੇ ਰਿਚ ਬੰਦੇ ਸੀ ਉਹਨਾਂ ਨੂੰ ਕਾਲ ਕਰਕੇ ਪੈਸੇ ਦੀ ਜਿਹੜੀ ਹੈਗੀ ਉਹਨਾਂ ਨੂੰ ਮੰਗ ਕੀਤੀ ਜਾਂਦੀ ਸੀ ਐਂਡ ਨਾਲੇ ਜਿਹੜੇ ਥ੍ਰੈਟ ਕੀਤਾ ਜਾਂਦਾ ਸੀ ਕਿ ਜੇ ਕੋਈ ਤੁਸੀਂ ਪੈਸੇ ਨਹੀਂ ਦਿਓਗੇ ਤਾਂ ਤੁਹਾਨੂੰ ਜਿਹੜਾ ਹੈਗਾ ਮੌਦੇ ਘੱਟ ਤਾਰ ਦਿੱਤਾ ਜਾਊਗਾ ਤਾਂ ਇਸ ਤਰੀਕੇ ਜਿਹੜਾ ਹੈਗਾ ਕਿ ਸਾਰੇ ਅਸੀਂ ਪਰਚੇ ਦਰਜ ਕਰਕੇ ਜਿਹੜੇ ਐਫ ਆਈ ਆਰ ਸਾਡੇ ਕੋਲੇ ਰਜਿਸਟਰਡ ਹੈਗੇ ਆਂ ਸੀ ਸਾਡੀ ਇਨਵੈਸਟੀਗੇਸ਼ਨ ਦੇ ਜਿਹਦੇ ਲਗਾਤਾਰ ਇਹਦੇ ਤੇ ਚੱਲ ਰਹੀ ਸੀ ਤਾਂ ਉਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆ ਕੇ ਪੰਜ ਕੇਸ ਸਾਡੇ ਕੋਲੇ ਐਸੇ ਸੀ ਅੰਡਰ ਇਨਵੈਸਟੀਗੇਸ਼ਨ ਜਿਹੜੇ ਟਰੇਸ ਹੋਏ ਨੇ ਜਿਨ੍ਹਾਂ ਦੇ ਵਿੱਚ 50-50 ਲੱਖ ਦੀ ਜਿਹੜੀ ਹੈਗੀ ਰੈਨਸਮ ਕਾਲ ਜਿਹੜੀ ਐਕਸਟਰਸ਼ਨ ਦੀ ਜਿਹੜੀ ਹੈਗੀ ਐ ਕਾਲ ਕੀਤੀ ਗਈ ਸੀ ਅਸੀਂ ਉਹਦੇ ਵਿੱਚ ਜਿਹੜੇ ਹੈਗੇ ਆ ਕਰ ਵੀ ਕਰਦੇ ਹੋਏ ਆ ਸਾਡੀਆਂ ਟੀਮਸ ਅਸੀਂ ਜਿਸ ਤਰੀਕੇ ਨਾਲ ਬਰਾਇਆ ਹੋਇਆ ਅਸੀਂ ਜਿਹਦੇ ਵਿੱਚ ਸਾਡੇ ਡੀਐਸਪੀ ਸ਼ਾਹਕੋਟ ਮਿਸਟਰ ਰਣਕਾਰ ਸਿੰਘ ਬਰਾੜ ਸਾਡੇ ਡੀਐਸਪੀ ਡੀ ਡਿਟੈਕਟਿਵ ਵੀ ਇਹਦੇ ਵਿੱਚ ਹੈਗੇ ਸੀ ਐਂਡ ਸਾਡੇ ਪਲੱਸ ਜਿਹੜੇ ਐਸਐਚਓ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਾਡੇ ਐਸਐਚਓ ਲੋਈਆ ਇੰਸਪੈਕਟਰ ਲਾਲ ਸਿੰਘ ਆਰਟਿਸ ਵੱਖ-ਵੱਖ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਕੁੱਲ 8 ਵਿਅਕਤੀਆਂ ਨੂੰ ਹੁਣ ਅਰੈਸਟ ਕੀਤਾ ਹੈਗਾ ਜਿਹੜੇ 8 ਵਿਅਕਤੀ ਅਰੈਸਟ ਕੀਤੇ ਨੇ ਉਹਨਾਂ ਤੋਂ ਜਿਹੜੀ ਹੈਗੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਵਿੱਚ ਫੋਰਨ ਦੇ ਵਿੱਚ ਜਿਹੜੇ 6 ਵਿਅਕਤੀ ਇਸ ਤਰ੍ਹਾਂ ਦੇ ਪਾਏ ਗਏ ਨੇ ਜਿਹੜੇ ਫੋਰਨ ਦੇ ਵਿੱਚੋਂ ਕਾਲ ਕਰਦੇ ਸੀ ਜਿਨ੍ਹਾਂ ਦੇ ਵਿੱਚ ਮੇਨ ਇੱਕ ਜਰਮਨਜੀਤ ਜੰਮੂ ਜਿਹੜਾ ਤਰਨਤਾਰਨ ਏਰੀਆ ਦਾ ਜਿਹੜਾ ਗਵਿੰਦਵਾਲ ਸਾਹਿਬ ਏਰੀਆ ਜਿਹਦਾ ਪਿੰਡ ਪੈਂਦਾ ਉੱਥੇ ਦਾ ਰਹਿਣ ਵਾਲਾ ਹੈਗਾ ਤੇ ਰਾਜਗਿਰਨ ਜਿਹੜਾ ਹੈਗਾ ਇਹ ਲੋਹੀਆ ਥਾਣੇ ਦਾ ਇੱਕ ਗਗਨ ਯੂਐਸਐਚ ਹੈ ਸਤਨਾਮ ਸ਼ਹਿਰਾ ਪਨੋਆ ਦਾ ਅਨਵਦੀਪ ਗਾਲਾ ਇਹ ਯੂਕੇ ਦੇ ਵਿੱਚ ਹੈਗਾ ਜਗਦੀਪ ਜਗਾ ਵੀ ਯੂਕੇ ਦੇ ਵਿੱਚ ਇੱਕ ਜਿਹੜਾ ਹੈਗਾ ਇਹਨਾਂ ਜੋ ਸਤਰਾਮ ਸੱਤਾ ਜਿਹੜਾ ਉਹ ਕੈਨੇਡਾ ਚ ਜਮੀਲ ਕਿੰਗ ਕਿੰਗ ਉਹ ਰਹੈਣਾ ਤਾਂ ਇਹਨਾਂ ਦੇ ਵਿੱਚ ਜਿਹੜਾ ਜਰਮਨ ਹੈਗਾ ਉਹ ਐਂਡ ਸਾਰੇ ਜਿਹੜੇ ਬਾਹਰ ਬੈਠੇ ਹੈਗੇ ਨੇ ਇਹਨਾਂ ਦੇ ਗੈਂਗ ਹੈਗੇ ਨੇ ਇਕੱਠੇ ਹੀ ਹੈਗੇ ਨੇ ਆਪਸ ਦੇ ਵਿੱਚ ਇੰਟਰਕਨੈਕਟਡ ਨੇ ਸਾਰੇ ਤਾਂ ਇਹ ਇਹਨਾਂ ਨੂੰ ਟਾਰਗੇਟ ਵੱਖ-ਵੱਖ ਜਿਹੜੇ ਹੈਗੇ ਨੇ ਇਹਨਾਂ ਨੂੰ ਕਰਦੇ ਸੀ ਤਾਂ ਹੁਣ ਤਾਂ ਪੰਜ ਵਾਰ ਦਾ ਤਾਂ ਅਸੀਂ ਜਿਹੜੀਆਂ ਟਰੇਸ ਕੀਤੀਆਂ ਜੀ ਕੁਆਂਟੀਟੇਸ ਕਿਤੇ ਕਿੰਨੇ ਜਾਣੇ ਹੁਣ ਅਸਰੇ ਅਰੈਸਟ ਕਿਤੇ 16 ਅਸੀਂ 8 ਰੈਸਟ ਕਰ ਚੁੱਕੇ ਆ 6 ਜਿਹੜੇ ਫੋਰਮ ਦੇ ਵਿੱਚ ਬੈਠੇ ਨੇ ਐਂਡ 4 ਜਿਹੜੇ ਹਲੇ ਹੋਰ ਫਿਕਰ ਆਊਟ ਹੋਏ ਨੇ ਨਾਮਜ਼ਦ ਕੀਤੇ ਨੇ ਮਕਦਮਿਆਂ ਦੇ ਵਿੱਚ ਉਹਨਾਂ ਨੂੰ ਰੈਸਟ ਕਰਨਾ ਬਾਕੀ ਅੱਛਾ ਜਿਹੜਾ ਲੋਈਆਂ ਇਨਸੀਡੈਂਟ ਹੋਇਆ ਸੀ ਜਦੋਂ ਲਾਡ ਸੈਂਡ ਹੋ ਰਹਾ ਨੇ ਰੇਡ ਕਰੀ ਸੀਗੀ ਉਹਨੂੰ ਕੀ ਕੀ ਸਾਹਮਣੇ ਆਇਆ ਸੀ ਉਹਦੇ ਵਿੱਚ ਇਹ ਸੀ ਕਿ ਜਦੋਂ ਮਕਦਮੇ ਦੀ ਤਫਤੀਸ਼ ਤੇ ਸਬੰਧ ਦੇ ਵਿੱਚ ਇੱਕ ਮਨਪ੍ਰੀਤ ਮਣੀ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਉਹਨੂੰ ਨਾਲ ਲੈ ਕੇ ਜਿਹੜਾ ਹੈਗਾ ਦੋਸ਼ੀ ਵਾਂਟਰਡ ਸੈਕਿੰਡ ਜਿਹੜਾ ਦੋਸ਼ੀ ਸੀ ਨਿਸ਼ਾਨਦੇਹੀ ਤੇ ਉਹ ਨਿਸ਼ਾਨਦੇਹੀ ਦੇ ਉੱਤੇ ਉਹਨਾਂ ਜਿਹੜਾ ਹੈਗਾ ਏਰੀਆ ਦੇ ਵਿੱਚ ਫੀਲਡ ਦੇ ਵਿੱਚ ਤਰਨਧਰ ਏਰੀਆ ਦੇ ਵਿੱਚ ਰੇਡ ਕੀਤੀ ਗਈ ਤਾਂ ਉੱਥੇ ਜਿਹੜਾ ਨਵਦੀਪ ਸੋਨਾ ਹੈਗਾ ਉਹਦੇ ਨਾਲ ਦੋ ਵਿਅਕਤੀ ਜਿਹੜੇ ਹੈਗੇ ਨੌਜਵਾਨ ਹੋਰ ਖੜੇ ਸੀ ਜਦੋਂ ਪੁਲਿਸ ਪਾਰਟੀ ਨੂੰ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਤਾਂ ਸਾਡੇ ਜਿਹੜੇ ਐਸਐਚਓ ਲੋਈਆ ਹੈਗੇ ਨੇ ਇਹਨਾਂ ਨੇ ਆਪਣੇ ਬਚਾਅ ਦੀ ਖਾਤਰ ਜਦੋਂ ਜਵਾਬੀ ਫਾਇਰ ਕੀਤਾ ਤਾਂ ਉਹ ਇੱਕ ਗੁਰਸ਼ੇਵਕ ਸਿੰਘ ਨਾਮ ਦਾ ਜਿਹੜਾ ਨੌਜਵਾਨ ਨਬੀਬਸ ਉਹਨਾਂ ਦੇ ਵਾਂਟਡ ਅਕਿਊਜ਼ ਦਾ ਸਾਡਾ ਉਹਦੇ ਨਾਲ ਖੜਾ ਸੀ ਤਾਂ ਉਹਦੀ ਲੈਫਟ ਜਿਹੜੀ ਆਰਮ ਦੇ ਵਿੱਚ ਹਿੱਟ ਕੀਤਾ ਜਿਹੜਾ ਉਹਨੂੰ ਪ੍ਰੋਪਰ ਸੀ ਉਹਦੀ ਟ੍ਰੀਟਮੈਂਟ ਪੀਜੀਆਈ ਦੇ ਵਿੱਚ ਦਾਖਲ ਕਰਾ ਕੇ ਟ੍ਰੀਟਮੈਂਟ ਕਰਵਾਈ ਆ ਹੁਣ ਜਿਹੜਾ ਹੈਗਾ ਉਹ ਤੋਂ ਡਿਸਚਾਰਜ ਕਰਾ ਕੇ ਸਾਣਾ ਜਿਹੜਾ ਹੈਗਾ ਸਿਵਲ ਹਸਪੀਟਲ ਲੋਈਆਂ ਉਹਨੂੰ ਦਾਖਲ ਕਰਾਇਆ ਗਿਆ ਤਾਂ ਉੱਥੇ ਜਿਹੜਾ ਮਕਦਮਾ ਨੰਬਰ ਜਿਹੜਾ ਹੈਗਾ ਉੱਥੇ ਲੱਗ 307 ਨੰਬਰ ਮਕਦਮਾ ਦਰਜ ਕੀਤਾ ਗਿਆ 109 ਦੇ ਵਿੱਚ ਜਿਹੜੇ ਫੌਰੀਨ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹੁਣ ਇਹ ਧਰਤ ਵਾਪਸ ਲਿਆਉਣਾ ਹੈ ਜਿਹੜੇ ਫੌਰੀਨ ਦੇ ਵਿੱਚ ਫਿਗਰ ਆਊਟ ਹੋ ਨੇ ਉਹਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਅਬਰਾਡ ਦਾ ਸਾਡਾ ਜਿਹੜਾ ਪ੍ਰੋਸੀਜਰ ਹੁੰਦਾ ਉਹ ਅਡਾਪਟ ਕਰਕੇ ਥਰੂ ਡਿਪਲੋਮੈਟਿਕ ਚੈਨਲ ਸਾਡੀ ਜਿਹੜੀ ਹੈਗੀ ਹਵਾਲਗੀ ਵਾਲੀ ਕਾਰਵਾਈ ਹੈਗੀ ਉਹ ਅਸੀਂ ਸ਼ੁਰੂ ਕਰਾਂਗੇ ਜਿਹੜਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ ਇਹਦੇ ਵਿੱਚ ਪਿੱਛੇ ਜਿਹੜਾ ਹੈਗਾ ਲੋਇਆ ਏਰੀਆ ਸ਼ਾਕੋਟ ਸਾਡੇ ਸਬਡਿਵੀਜ਼ਨ ਤੇ ਨਕੋਦਰ ਸਬਡਿਵੀਜ਼ਨ ਇਹਨਾਂ ਏਰੀਆ ਦੇ ਵਿੱਚ 2024 ਦੇ ਅਰਸ਼ੇ ਦੌਰਾਨ ਤੇ 2025 ਦੇ ਜਿਹੜੀ ਆ ਗੀਆਂ ਰੀਸੈਂਟ ਅਰਸ਼ੇ ਦੌਰਾਨ ਇਹਨਾਂ ਦੇ ਵਿੱਚ ਕੁਝ ਕੇਸ ਸਾਡੇ ਕੋਲ ਇਸ ਤਰ੍ਹਾਂ ਦੇ ਸਾਹਮਣੇ ਆਏ ਜਿਹੜੇ ਕਿ ਰੈਨਸਮ ਕਾਲਸ ਜਿਹੜੀ ਆ ਆਪਣੇ ਜਿਹੜੇ ਹੈਗੇ ਨੇ ਸਸਪੈਕਟਸ ਵੱਲੋਂ ਕੀਤੀਆਂ ਜਾਂਦੀਆਂ ਸੀ ਜਿਹੜੇ ਕਾਲ ਲਾਉਂਦੀ ਹੈਗੀ ਸੀ ਕਾਲਸ ਆਉਂਦੀਆਂ ਸੀ ਕਿ ਜਿਹੜੇ ਬਿਜ਼ਨਸਮੈਨ ਹੈਗੇ ਏਰੀਆ ਦੇ ਉਹਨਾਂ ਨੂੰ ਕਾਲਸ ਆਉਂਦੀਆਂ ਸੀ ਇਹ ਉਹਨਾਂ ਨੂੰ ਫਰੋਤੀ ਜਿਹੜੀ ਆ ਉਹਨਾਂ ਤੋਂ ਮੰਗੀ ਜਾਂਦੀ ਸੀ ਕਿ ਫਰੋਤੀ ਨਾਂ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਸੀ ਕਿ ਉਹਨਾਂ ਦੇ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ ਤੇ ਉਹਨਾਂ ਦੇ ਇੱਕ ਜਿਹੜਾ ਹੈਗਾ ਕਿ ਉਹਨਾਂ ਨੂੰ ਮਾਰਿਆ ਜਾਊਗਾ ਉਹਨਾਂ ਨੂੰ ਗੋਲੀ ਚਲਾ ਕੇ ਉਹਨਾਂ ਦੇ ਉੱਤੇ ਅਟੈਕ ਕਰਤਾ ਫੀਅਰ ਤੇ ਉਹਨਾਂ ਨੂੰ ਜਿਹੜਾ ਹੈਗਾ ਮੌਤ ਦਾ ਫੀਅਰ ਜਿਹੜਾ ਦਿੱਤਾ ਜਾਂਦਾ ਸੀ ਡਰਾਵਾ ਪਾਇਆ ਜਾਂਦਾ ਸੀ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ ਤਾਂ ਜਿਹੜੀਆਂ ਇਹ ਵਾਲੀਆਂ ਵਾਰਦਾਤਾਂ ਸੀ ਇਹਦੇ ਵਿੱਚ ਏਰੀਆ ਦੇ ਵਿੱਚ ਜਿਹੜੇ ਬਿਜ਼ਨਸਮੈਨ ਹੁੰਦੇ ਨੇ ਉਹਨਾਂ ਦੇ ਵਿੱਚ ਕਾਫੀ ਜਿਹੜੀ ਹੈਗੀ ਇਨਸਿਕਿਉਰਿਟੀ ਦੀ ਜਿਹੜੀ ਹੈ ਭਾਵਨਾ ਫੈਲਦੀ ਸੀ ਪਿਛਲੇ ਲਾਸਟ ਅਸੀਂ ਦੋ ਦਿਨਾਂ ਦੇ ਵਿੱਚ ਨਕੋਦਰ ਸਬਡਿਵੀਜ਼ਨ ਦੇ ਵਿੱਚ ਵੀ ਜਿਹੜੇ ਹੈਗੇ ਨੇ ਕੇਸ ਜਿਹੜੇ ਟਰੇਸ ਕੀਤੇ ਆ ਉੱਥੇ ਵੀ ਜਿਹੜੇ ਸਾਡੇ ਦੋ ਕੇਸ ਟਰੇਸ ਹੋਏ ਜਿਨ੍ਹਾਂ ਦੇ ਵਿੱਚ ਕਾਲਸ ਆਈਆਂ ਸੀ ਉਹਨਾਂ ਦੇ ਵਿੱਚ ਵੀ ਦੋ ਦੋਸ਼ੀ ਅਸੀਂ ਨਕੋਦਰ ਦੇ ਵਿੱਚ ਵੀ ਇੱਕ ਵਿਕਰੀ ਵਾਲੀ ਜਿਹੜੀ ਹੈਗੀ ਐ ਉਥੇ ਵਧੀਆ ਅੱਛੀ ਜਿਹੜਾ ਕੋਈ ਬਿਜ਼ਨਸ ਦਾ ਸੈਟਅਪ ਸੀ ਵਿਕਰੀ ਦਾ ਉਹਦੇ ਓਨਰ ਨੂੰ ਕਾਲ ਕੀਤੀ ਸੀ ਉਹ ਵੀ ਅਸੀਂ ਟ੍ਰੇਸ ਕੀਤੇ ਆ ਤਾਂ ਐਸੀ ਲੜੀ ਦੇ ਵਿੱਚ ਅਸੀਂ ਮਿਹਨਤ ਕਰ ਰਹੇ ਸੀ ਕਿ ਜਿਹੜੀਆਂ ਰੈਨਸਮ ਜਾਂ ਐਕਸਟੋਰਸ਼ਨ ਕਾਲਸ ਕਰ ਰਹੇ ਆ ਗੈਂਗ ਹੈ ਕਿ ਅਸੀਂ ਉਹਨਾਂ ਦੀ ਤਹਿ ਤੱਕ ਜਾਈਏ ਤੇ ਉਹਨਾਂ ਦੇ ਜਿਹੜੇ ਹੈਗੇ ਨੇ ਇੱਥੇ ਜਿਹੜੇ ਹੈਂਡਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰੀਏ ਤਾਂ ਜਿਵੇਂ ਤੁਸੀਂ ਦੇਖਿਆ ਕਿ ਆ ਜਿਹੜੇ ਅੱਜ ਅਸੀਂ ਇਹ ਅਰੈਸਟ ਕੀਤੇ ਆ ਇਨਾਂ ਦੇ ਨਾਲ ਅਰੈਸਟ ਦੇ ਨਾਲ ਸਾਡੇ ਸ਼ਾਹਕੋਟ ਸਬਡਿਵੀਜ਼ਨ ਦੇ ਪੰਜ ਵਿੱਚ ਜਿਹੜੇ ਮੁਕਦਮੇ ਸੀ ਦਰਜ ਮੁਕਦਮੇ ਸੀ ਉਹ ਅਸੀਂ ਟ੍ਰੇਸ ਕੀਤੇ ਆ ਜਿਨ੍ਹਾਂ ਦੇ ਵਿੱਚ ਤਿੰਨ ਮੁਕਦਮੇ 2024 ਦੇ ਵਿੱਚ ਦਰਜ ਹੋਏ ਸੀ ਦੋ ਮੁਕਦਮੇ ਜਿਹੜੇ ਹੈਗੇ 2025 ਦੇ ਵਿੱਚ ਸਬਡਿਵੀਜ਼ਨ ਸ਼ਾਹਕੋਟ ਦੇ ਵਿੱਚ ਦਰਜ ਹੋਏ ਸੀ ਤਾਂ ਉਹਨਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਪੰਜ ਮੁਕਦਮੇ ਪੈ ਸਾਡੇ ਦਰਜ ਹੈਗੇ ਸੀ ਜਿੱਤੇ ਇਹਨਾਂ ਦੇ ਵਿੱਚ ਆ ਇੱਕ ਮਕਦਮਾ ਜਿਹੜਾ ਹੈਗਾ 10ਵੇਂ ਮਹੀਨੇ 2024 ਦੇ ਵਿੱਚ 8 ਅਕਤੂਬਰ ਦਾ ਦਰਜ ਹੋਇਆ ਸੀ ਫਿਰ ਉਸ ਤੋਂ ਬਾਅਦ ਇੱਕ 24/10 ਨੂੰ ਦਰਜ ਹੋਇਆ ਤਾਂ ਇੱਕ ਨਵੰਬਰ 2024 ਦੇ ਵਿੱਚ ਦਰਜ ਹੋਇਆ ਇਹ ਤਿੰਨਾਂ ਕੇਸਾਂ ਦੇ ਵਿੱਚ ਜਿਹੜਾ ਹੈਗਾ ਆ ਥਾਣਾ ਲੋਹੀਆਂ ਦੇ ਵਿੱਚ ਹੀ ਇਹ ਤਿੰਨੇ ਜਿਹੜੇ ਹੈਗੇ ਨੇ ਦਰਜ ਹੋਏ ਸੀ ਤਾਂ ਇਹਨਾਂ ਦੇ ਵਿੱਚ ਜਿਹੜੀ ਫਰौती 50-50 ਲੱਖ ਦੀ ਫਰौती ਹੈ ਕਾਲ ਕਰਕੇ ਮੰਗੀ ਗਈ ਸੀ 2025 ਦੇ ਵਿੱਚ ਮਕਦਮੇ ਦਰਜੇ ਉਹਨਾਂ ਦੇ ਵਿੱਚ ਵੀ 50 ਲੱਖ ਦੀ ਜਿਹੜੀ ਹੈ ਕੀ ਹੈ ਕਾਲ ਕਰਕੇ ਫਰੋਤੀ ਜਿਹੜੀ ਹੈ ਮੰਗੀ ਗਈ ਸੀ ਤਾਂ ਇਹਦੇ ਵਿੱਚ ਅਸੀਂ ਜਦੋਂ ਇਹਦੀ ਗਹਿਾਈ ਨਾਲ ਜਿਹੜੀ ਹੈ ਗੱਲਬਾਤ ਕੀਤੀ ਤਾਂ ਅਸੀਂ 8 ਦੋਸ਼ੀਆਂ ਨੂੰ ਹੁਣ ਤੱਕ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈਗਾ ਜਿਹੜੇ ਅੱਠ ਦੋਸ਼ੀ ਗ੍ਰਿਫਤਾਰ ਕੀਤੇ ਹੈ ਕਿ ਉਹਨਾਂ ਚੋਂ 6 ਦੋਸ਼ੀ ਜਿਹੜੇ ਹੈ ਕਿ ਅੱਜ 24 ਤਰੀਕ ਨੂੰ ਅਸੀਂ ਅਰੈਸਟ ਕੀਤੇ ਆ ਤਾਂ ਇਹਨਾਂ ਦੇ ਵਿੱਚ ਦੋ ਦੋਸ਼ੀ ਜਿਹੜੇ ਇੱਕ ਅਮੋਲ ਪ੍ਰੀਤ ਸਿੰਘ ਇੱਕ ਮਣੀ ਐਂਡ ਇੱਕ ਨਵਦੀਪ ਜਿਹੜਾ ਸੌਦਾ ਹੈਗਾ ਇਹ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਨਵਦੀਪ ਨੂੰ ਇੱਕ ਮਣੀ ਤੇ ਇੱਕ ਅਮੋਲ ਪ੍ਰੀਤ ਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਲੜੀ ਦੇ ਵਿੱਚ ਚੱਲਦੇ ਰਹੇ ਕਿ ਇਹਨਾਂ ਦੇ ਵਿੱਚ ਜਿਹੜੀ ਮੇਨ ਜਿਹੜੀ ਕਥਾ ਸਾਹਮਣੇ ਆਇਆ ਕਿ ਦੋਸ਼ੀ ਜਿਹੜੇ ਹੈਗੇ ਨੇ ਮੇਨ ਇਹਦੇ ਵਿੱਚ ਅਮਰੀਕਾ ਦੇ ਵਿੱਚ ਤੇ ਇੰਗਲੈਂਡ ਯੂਕੇ ਦੇ ਵਿੱਚ ਇਹ ਯੂਕੇ ਦੇ ਵਿੱਚ ਜਿਹੜੇ ਦੋਸ਼ੀ ਰਹਿ ਰਹੇ ਨੇ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਉਹ ਉੱਥੇ ਬੈਠ ਕੇ ਜਿਹੜੀਆਂ ਇਹਨੇ ਅਮਰੀਕਾ ਦੇ ਨੰਬਰ ਤੋਂ ਐਂਡ ਜਿਹੜੇ ਹੈਗੇ ਨੇ ਇਹਨਾਂ ਨੰਬਰ ਜਿਹੜੇ ਯੂਕੇ ਦੇ ਨੰਬਰ ਸੀ ਉਤੋਂ ਇਹ ਕਾਲਸ ਜਿਹੜੀਆਂ ਨੇ ਇਹਨਾਂ ਵੱਲੋਂ ਰੈਂਸਮ ਕਾਲ ਕੀਤੀਆਂ ਜਾਂਦੀਆਂ ਸੀ ਤੇ ਆਮ ਵਿਅਕਤੀ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਡਰਾਬੇ ਦੇ ਦੇ ਕੇ ਤੇ ਜਿਹੜਾ ਹੈਗਾ ਐਕਸਟਰੈਕਸ਼ਨ ਜਿਹੜੀਆਂ ਕਾਲ ਸੀ ਤੇ ਪੈਸੇ ਦੀ ਫਰੋਤੀ ਦੀ ਕੀਤੀ ਜਾਂਦੀ ਬਟ ਸਾਡੀਆਂ ਜਿਹੜੀਆਂ ਟੀਮਸ ਹੈਗੀਆਂ ਜਿਨ੍ਹਾਂ ਵਿੱਚ ਸਾਡੇ ਡੀਐਸਪੀ ਸ਼ਾਹਕੋਟ ਓਮਕਾਰ ਸਿੰਘ ਬਰਾੜ ਸਾਡੇ ਬਲਵਿੰਦਰ ਸਿੰਘ ਭੁੱਲਰ ਜਿਹੜੇ ਆਪਣੇ ਐਸਐਚਓ ਸ਼ਾਹਕੋਟ ਸਾਡੇ ਐਸਐਚਓ ਲੋਈਆਂ ਇਹਨਾਂ ਨੇ ਸਾਰਿਆਂ ਨੇ ਜਿਹੜੀ ਮਿਹਨਤ ਕੀਤੀ ਆ ਐਂਡ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਇਹ ਪਾਇਆ ਗਿਆ ਕਿ ਇੱਕ ਜਰਮਨ ਜੀਤ ਜੰਮੂ ਜਿਹੜਾ ਹੈਗਾ ਮੁੰਡਾ ਹੈਗਾ ਇਹ ਤਰਨਧਰ ਏਰੀਆ ਦਾ ਰਹਿਣ ਵਾਲਾ ਹੈ ਇਹ ਮੈਂ ਇਸ ਵਕਤ 2 ਨੰਬਰ ਦੇ ਵਿੱਚ ਅਮਰੀਕਾ ਚ ਗਿਆ ਇਹ ਜਿਹੜਾ ਜਰਮਨ ਮੁੰਡਾ ਉਹਦੇ ਅੱਗੇ ਇੱਥੇ ਲਿੰਕ ਹੈਗੇ ਸੀ ਜਿਹੜੇ ਇੱਥੇ ਉਹਨਾਂ ਦੇ ਅੱਗੇ ਲਿੰਕ ਜਿਹੜੇ ਹੈਂਡਲਰ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਮਨਪ੍ਰੀਤ ਮਣੀ ਮੁੰਡਾ ਤੁਸੀਂ ਇਹ ਜਿਹੜਾ ਅਰੈਸਟ ਕੀਤਾ ਇਹ ਦੇਖਿਆ ਇਹਦੀ ਇੱਕ ਫੋਟੋ ਵੀ ਸ਼ੇਅਰ ਕਰਦਾਂਗੇ ਉਹਦੇ ਨਾਲ ਇੰਨਾ ਡਿਸਪਰੇਟਲੀ ਜੁੜਿਆ ਹੋਇਆ ਕਿ ਇਹਨੇ ਆਪਣੇ ਬਾਡੀ ਦੇ ਉੱਪਰ ਉਹਦਾ ਜਰਮਨ ਦਾ ਤੇ ਉਹਦੇ ਭਰਾ ਦਾ ਜੋਬਨ ਦਾ ਨਾਮ ਵੀ ਇੰਗਰੇਵ ਕਰਾਇਆ ਉਹਦਾ ਟੈਟੂ ਬਣਾਏ ਹੋਏ ਨੇ ਉਹਦੇ ਨਾ ਦੇ ਜਿਹੜੇ ਪਰਮਾਨੈਂਟ ਟੈਟੂ ਜਿਹੜਾ ਇਹ ਜਰਮਨਜੀਤ ਹੈਗਾ ਜੰਮੂ ਜਿਹਦਾ ਮੁੰਡਾ ਹੈਗਾ ਜਰਮਨ ਇਹ ਅਮਰੀਕਾ ਚ ਹੈ ਇਹਨਾਂ ਨੂੰ ਕਾਲ ਕਰਦਾ ਸੀ ਇਹਦੇ ਨਾਲ ਇੱਕ ਮੁੰਡਾ ਇੱਕ ਗਗਨ ਹੈਗਾ ਬਟਾਲਾ ਏਰੀਆ ਦਾ ਉਹ ਵੀ ਅਮਰੀਕਾ ਦੇ ਵਿੱਚ ਰਹਿੰਦਾ ਇੱਕ ਰਾਜਕਰਨਜੀਤ ਸਿੰਘ ਉਰਫ ਰਾਜਾ ਜਿਹੜਾ ਹੈਗਾ ਇਹ ਲੋਹੀਆ ਏਰੀਆ ਦਾ ਅਮਰੀਕਾ ਦੇ ਵਿੱਚ ਅੱਜ ਕੱਲ੍ਹ ਰਹ ਰਿਹਾ ਇਹ ਅਮਰੀਕਾ ਦੇ ਵਿੱਚ ਇਹਨਾਂ ਨੇ ਇੱਕ ਗੈਂਗ ਬਣਾਇਆ ਕਿ ਵਕ ਵਕ ਲੋਕਾਂ ਨੂੰ ਜਿਹੜੀਆਂ ਕਾਲ ਕਰਕੇ 1800 ਕਾਲ ਕਰਨ ਵਾਸਤੇ ਉਹਨਾਂ ਦੇ ਜਿਹੜੇ ਅਸੀਂ ਅਰੈਸਟ ਕੀਤੇ ਇੱਥੇ ਹੈਂਡਲਰ ਜਿਹੜੇ ਹੈਗੇ ਸੀ ਉਹਨਾਂ ਤੋਂ ਅਸੀਂ ਅਰੈਸਟ ਕੀਤਾ ਤਾਂ ਇਹਨਾਂ ਨੇ ਇੱਕ ਸਾਡੇ ਏਰੀਆ ਦੇ ਵਿੱਚ ਸ਼ਾਹਕੋਟ ਏਰੀਆ ਚ ਰੋਹੀਣਾ ਏਰੀਆ ਚ ਗੈਸ ਸਟੇਸ਼ਨ ਹੈਗਾ ਪੈਟਰੋਲ ਪੰਪ ਹੈਗਾ ਉੱਥੇ ਵਾਰਦਾਤ ਕੀਤੀ ਸੀ ਉੱਥੇ ਆ ਕੇ ਇਹਨਾਂ ਨੇ ਫਾਇਰਿੰਗ ਕੀਤੀ ਤਾਂ ਫਾਇਰਿੰਗ ਕਰਨ ਵਾਲੇ ਜਿਹੜੇ ਦੋਸ਼ੀ ਹੈਗੇ ਸੀ ਉਹ ਅਸੀਂ ਪਾਇਆ ਕਿ ਇਹਦੇ ਵਿੱਚ ਨਵਦੀਪ ਜਿਹੜਾ ਹੈਗਾ ਸੋਨਾ ਐਂਡ ਜਿਹੜਾ ਮਨਪ੍ਰੀਤ ਹੈਗਾ ਇਹਨਾਂ ਨੇ ਫਾਇਰਿੰਗ ਕੀਤੀ ਸੀ ਬਾਕੀਆਂ ਨੇ ਇਹਨਾਂ ਨੂੰ ਅਸਿਸਟ ਕੀਤਾ ਸੀ ਤਾਂ ਉਹ ਸਾਰੀ ਲੜੀ ਦੇ ਵਿੱਚ ਇਸੇ ਤਰੀਕੇ ਨਾਲ ਜਦੋਂ ਹੋਰ ਅਸੀਂ ਡੀਪਲੀ ਇਨਵੈਸਟੀਗੇਟ ਕੀਤਾ ਤਾਂ ਉਹਦੇ ਵਿੱਚ ਇੰਗਲੈਂਡ ਜਿਹੜਾ ਹੈਗਾ ਯੂਕੇ ਦੇ ਵਿੱਚ ਰਹਿਣ ਵਾਲੇ ਇੱਕ ਨਵਦੀਪ ਸਿੰਘ ਇਹ ਗੱਲ ਆ ਇਹ ਯੂਕੇ ਦੇ ਵਿੱਚ ਰਹਿ ਰਿਆ ਜਿਹੜਾ ਇਹਦਾ ਇਹ ਜਿਹੜਾ ਜਿਹੜਾ ਨਵਦੀਪ ਗੱਲਾ ਹੈਗਾ ਕਪੂਰਥਲੇ ਦੇ ਇਹਦੇ ਵਿੱਚ ਇਹਦਾ ਪਿੰਡ ਪੈਂਦਾ ਕਬੀਰਪੁਰ ਪੈਂਦਾ ਐਂਡ ਇਸੇ ਤਰੀਕੇ ਨਾਲ ਹੀ ਇੱਕ ਜਗਦੀਪ ਜੱਗਾ ਹੈਗਾ ਇਹ ਵੀ ਜਿਹੜਾ ਕਪੂਰਥਲੇ ਦਾ ਸੁਲਤਾਨਪੁਰ ਲੋਧੀ ਏਰੀਆ ਦਾ ਰਹਿਣ ਵਾਲਾ ਇਹ ਯੂਕੇ ਦੇ ਵਿੱਚ ਰਹਦੇ ਹੈਗਾ ਤਾਂ ਇਸ ਸਾਰੇ ਮੋਡਿਊਲ ਨੂੰ ਬਸਟ ਕਰਦੇ ਵਿੱਚ ਸਾਡੇ ਕੋਲੇ ਯੂਕੇ ਦੇ ਐਂਡ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ 2 ਨੰਬਰ ਦੇ ਵਿੱਚ ਉੱਥੇ ਗਏ ਹੋਏ ਨੇ ਡੰਕੀ ਭਰ ਕੇ ਉੱਥੇ ਗਏ ਹੋਏ ਨੇ ਉਹ ਜਿਹੜੇ ਵਿਅਕਤੀ ਸਾਹਮਣੇ ਆਏ ਨੇ ਕਿ ਜਿਹੜੇ ਉੱਥੇ ਬੈਠ ਕੇ ਜੜੀਆਂ ਫੌਲਾ ਕਰਾਉਂਦੇ ਸੀ ਐਂਡ ਅੱਠ ਬੰਦੇ ਅਸੀਂ ਉਹ ਰੈਸਟੋ ਕੀਤੇ ਆ ਜਿਹੜੇ ਇੱਥੇ ਇਹਨਾਂ ਦੇ ਹੈਡਲਰ ਸੀ ਤੇ ਇੱਥੇ ਲੋਕਾਂ ਨੂੰ ਜਾ ਕੇ ਉਹਨਾਂ ਦੇ ਕਹਿਣ ਦੇ ਉੱਪਰ ਜਿਹੜੀ ਹੈਗੀ ਆ ਗੋਲੀ ਵਗੈਰਾ ਚਲਾਉਂਦੇ ਸੀ ਇਹਨਾਂ ਤੋਂ ਜਿਹੜਾ ਹੈਗਾ ਪਿਸਤਲ ਬਰਾਮਦ ਕੀਤਾ ਐਂਡ ਮੋਟਰਸਾਈਕਲ ਜਿਹੜੇ ਇਹਨਾਂ ਯੂਜ਼ ਕੀਤੇ ਜਾਂਦੇ ਸੀ ਉਹ ਬਰਾਮਦ ਕੀਤਾ ਐਂਡ ਪਲੱਸ ਇਹਨਾਂ ਦੇ ਸਾਡੇ ਚਾਰ ਜਿਹੜੇ ਦੋਸ਼ੀ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਨਾਮਿਨੇਟ ਕੀਤਾ ਹਲੇ ਇਹਨਾਂ ਦੇ ਨਾਲ ਦੇ ਹੀ ਨੇ ਉਹਨਾਂ ਨੂੰ ਅਰੈਸਟ ਕਰਨਾ ਬਾਕੀ ਹੈ ਤਾਂ ਟੋਟਲ ਹਲੇ ਤੱਕ ਇਹ ਸਾਰੇ ਜਿਹੜੇ ਕ੍ਰਾਈਮ ਦੇ ਵਿੱਚ 18 ਵਿਅਕਤੀ ਜਿਹੜੇ ਹੈਗੇ ਨੇ ਹੁਣ ਤੱਕ ਫਿਗਰ ਆਊਟ ਹੋਏ ਨੇ ਜਿਨ੍ਹਾਂ ਚੋਂ ਅਸੀਂ 8 ਨੂੰ ਅਰੈਸਟ ਕਰ ਚੁੱਕੇ ਆ 6 ਜਿਹੜੇ ਹੈਗੇ ਨੇ ਵਿਦੇਸ਼ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਜਿਹੜੇ ਲਿਆਉਣ ਵਾਸਤੇ ਜਿਹੜੀ ਉਹਨਾਂ ਨੂੰ ਨਾਮਿਨੇਟ ਅਸੀਂ ਕੀਤਾ ਹੋਇਆ ਪ੍ਰੋਪਰ ਤੇ ਜਿਹੜੀ ਲੀਗਲ ਸਾਡੀ ਕਾਰਵਾਈ ਹੈਗੀ ਹੈ ਸਾਡੀ ਐਕਸਟਰਡੀਸ਼ਨ ਦੀ ਕਾਰਵਾਈ ਹੁੰਦੀ ਹੈ ਜਾਂ ਸਾਡੀ ਹਵਾਲਗੀ ਵਾਲੀ ਜਿਹੀ ਹੁੰਦੀ ਹੈ ਸਾਰੀ ਕਾਰਵਾਈ ਜਿਹੜੇ ਸਾਡੇ ਡਿਪਲੋਮੈਟਿਕ ਚੈਨਲ ਨੇ ਉਹਨਾਂ ਦੇ ਜ਼ਰੀਏ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ ਇਹ ਚਾਰ ਜਿਹੜੇ ਵਿਅਕਤੀਗਾਰੇ ਇਹਨਾਂ ਚ ਅਸੀਂ ਨਾਮਿਨੇਟ ਕੀਤੇ ਇਹਨਾਂ ਨੂੰ ਅਰੈਸਟ ਕਰਨਾ ਜਿਹੜਾ ਬਾਕੀ ਹੈ ਤਾਂ ਉਹ ਅਸੀਂ ਇਹਨਾਂ ਨੂੰ ਕਰਦਾਂ ਇਹ ਜਿਹੜੇ ਮੁਕਦਮੇ ਦੇ ਵਿੱਚ ਅਸੀਂ ਦੱਸ ਰਿਹਾ ਕਿ ਇਹਦੇ ਵਿੱਚ ਅਸੀਂ 307 ਦੇ ਜਿਹੜੇ ਮੁਕਦਮਾ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਜਦੋਂ ਇਹਨਾਂ ਨੇ ਗੋਲੀਆਂ ਚਲਾਈਆਂ ਐਕਸਟਰੈਕਸ਼ਨ ਕਾਲ ਦੇ ਨਾਲ ਨਾਲ 300 ਜਦੋਂ ਇਹਨਾਂ ਨੇ ਆ ਕੇ ਫਾਇਰਿੰਗ ਕੀਤੀ ਸੀ ਤਾਂ ਉੱਥੇ 19 6 ਨੂੰ ਮੁਕਦਮਾ 307 ਦਾ ਥਾਣਾ ਬੋਹਿਆਂ ਦੇ ਵਿੱਚ ਜਿਹੜਾ ਹੈਗਾ ਉੱਥੇ ਹੋਇਆ ਉਸ ਤੋਂ ਬਾਅਦ ਜਦੋਂ ਸਾਡੇ ਮਨਪ੍ਰੀਤ ਮਣੀ ਜਿਹੜਾ ਗੈਂਗਸਟਰ ਇਹਦੇ ਵਿੱਚ ਸਾਹਮਣੇ ਆਇਆ ਜਿਹੜਾ ਸੀ ਜਿਹਨੇ ਫਾਇਰਿੰਗ ਕੀਤੀ ਸੀ ਇਹਨੂੰ ਅਸੀਂ ਅਰੈਸਟ ਕੀਤਾ ਅਰੈਸਟ ਕਰਕੇ ਇਹਦੇ ਨਾਲ ਦਾ ਜਿਹੜਾ ਨਬੀਬ ਸੋਨਾ ਉਹਨੂੰ ਅਰੈਸਟ ਕਰਨ ਵਾਸਤੇ ਪੁਲਿਸ ਪਾਰਟੀ ਤਰਨਤਾਰਨ ਏਰੀਆ ਦੇ ਵਿੱਚ ਉਹਦੇ ਪਿੰਡ ਜਿਹੜਾ ਹੈਗਾ ਜਾਂਦੀ ਆ ਤਾਂ ਉਹ ਜਿਹੜਾ ਨਬੀਬ ਸੋਨਾ ਆਇਆ ਉਹ ਇੱਕ ਛਾਵੜੀ ਪਿੰਡ ਦੇ ਵਿੱਚ ਤਿੰਨ ਮੁੰਡਿਆਂ ਦੇ ਨਾਲ ਇੱਕ ਟੋਟਲ ਤਿੰਨ ਜਣੇ ਉੱਥੇ ਖੜੇ ਸੀ ਜਿਨ੍ਹਾਂ ਨੇ ਸਾਡੇ ਜਿਹੜਾ ਹੈਗਾ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚਦੀ ਆ ਤਾਂ 19 6 ਨੂੰ ਉੱਥੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਜਿਹਦੇ ਵਿੱਚ ਸਾਡੀ ਜਿਹੜਾ ਹੈਗਾ ਰਿਸਪੈਕਟਰ ਸਾਡੇ ਐਸਐਚਓ ਲੋਈਆਂ ਵੱਲੋਂ ਜਦੋਂ ਆਪਣੇ ਬਚਾਅ ਦੀ ਖਾਤਰ ਤੇ ਸੈਲਫ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰਿੰਗ ਕੀਤੀ ਗਈ ਹੈਗਾ ਸੀ ਜਿਹੜਾ ਉਹਦੇ ਵਿੱਚ ਸੀ ਉਹਦੇ ਜਿਹੜੀ ਹੈਗੀ ਹੈ ਖੱਬੀ ਬਾਹ ਦੇ ਵਿੱਚ ਫਾਇਰ ਲੱਗਿਆ ਜਿਹੜਾ ਜ਼ਖਮੀ ਹੋ ਗਿਆ ਸੀ ਉਹਨੂੰ ਪੀਜੀਆਈ ਦੇ ਵਿੱਚ ਐਡਮਿਟ ਕਰਾਇਆ ਸੀ ਉਤੋਂ ਹੁਣ ਉਹਨੂੰ ਡਿਸਚਾਰਜ ਕਰਵਾ ਕੇ ਉਹਦਾ ਆਪਰੇਟ ਵਗੈਰਾ ਹੋਇਆ ਹੁਣ ਉਹ ਜਿਹੜਾ ਹੈਗਾ ਸਿਵਲ ਹਸਪੀਟਲ ਜਿਹੜਾ ਹੈਗਾ ਛਾਗੋਟ ਲੋਈਆਂ ਦੇ ਵਿੱਚ ਉਹਨੂੰ ਐਡਮਿਟ ਕਰਵਾਇਆ ਗਿਆ ਇਸੇ ਤਰੀਕੇ ਨਾਲ ਜਿਹੜਾ ਉੱਥੋਂ ਮੁੰਡਾ ਭੱਜਿਆ ਸੀ ਉਹਨਾਂ ਦੇ ਉੱਤੇ ਵੀ ਜਿਹੜਾ ਹੈਗਾ ਹਰਮਨ ਹਮੂ ਇੱਕ ਜਿੰਨੇ ਫਾਇਰ ਕਰਕੇ ਭੱਜਿਆ ਸੀ ਉਹ ਮਕਦਮੇ ਦੇ ਵਿੱਚ ਨੋਬਿਨੇਟ ਹੈ ਤਾਂ ਇਹ ਸਾਰੀ ਜਿਹੜੀ ਹੈਗੀ ਸਾਡੇ ਪੁਲਿਸ ਪਾਰਟੀ ਦੀ ਸਾਡੇ ਸਬ ਡਿਵੀਜ਼ਨ ਦੀ ਤੇ ਐਂਡ ਡਿਸਟ੍ਰਿਕਟ ਦੀ ਜਿਹੜੀ ਹੈਗੀ ਆ ਐਂਡ ਵੱਖ-ਵੱਖ ਟੀਮਸ ਜਿਹੜੀਆਂ ਲਾਈਆਂ ਹੋਈਆਂ ਸੀ ਉਹਦੇ ਵਿੱਚ ਡਿਸਪੈਚ ਕੀਤੀਆਂ ਸੀ ਇਨਕਲੂਡਿੰਗ ਸੀਆਈਏ ਟੀਮਸ ਇਹਦੇ ਵਿੱਚ ਸੀ ਤਾਂ ਇਹ ਸਾਰਾ ਇੱਕ ਜਿਹੜਾ ਟਾਰਗੇਟਡ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਉਹਦੇ ਵਿੱਚ ਜਿਹੜੀ ਸਾਨੂੰ ਸਫਲਤਾ ਮਿਲੀ ਹਰਾਂ ਇਹਦੇ ਵਿੱਚ ਜਿਹੜੀ ਹੈਗੀ ਹੈ ਸਭ ਤੋਂ ਪਹਿਲਾਂ ਜਿਹੜਾ ਜਰਮਨ ਨਾਂ ਦਾ ਮੁੰਡਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਇਹ ਉੱਥੇ ਬੈਠਾ ਇਹਦੇ ਦਿਮਾਗ ਦੇ ਵਿੱਚ ਪਲਾਨ ਆਇਆ ਹੈਗਾ ਸੀ ਕਿ ਲਗ ਲਗ ਲੋਕਾਂ ਨੂੰ ਜਿਵੇਂ ਕਾਲ ਕਰਦੀ ਤੇ ਪੈਸੇ ਲੈਣ ਇਹ ਜਿਹੜੇ ਅਨਮੋਲ ਜਿਹੜਾ ਮੁੰਡਾ ਹੈਗਾ ਇੱਥੇ ਤਾਂ ਉਹਨਾਂ ਨੇ ਇਸ ਨੂੰ ਅਨਮੋਲ ਨੂੰ ਪਹਿਲਾਂ ਯੂਜ਼ ਕੀਤਾ ਅਨਮੋਲ ਨੇ ਅੱਗੇ ਜਿਹੜਾ ਹੈਗਾ ਮਨੀ ਨੂੰ ਤੇ ਐਂਡ ਜਿਹੜਾ ਨਵਦੀਪ ਸੋਨਾ ਹੈਗਾ ਉਹਨਾਂ ਨੂੰ ਜਿਹੜੇ ਤਰਨਤਾਰਨ ਏਰੀਏ ਦੇ ਖੰਸਾ ਵਾਲਾ ਦੇ ਰਹਿਣ ਵਾਲੇ ਆ ਉਹਨਾਂ ਨੂੰ ਯੂਜ਼ ਕੀਤਾ ਐਂਡ ਇਹ ਜਿਹੜੇ ਨਬਦੀਬ ਸੋਨਾ ਹੈ ਜਿਹੜਾ ਜਿਹੜਾ ਮਨਪ੍ਰੀਤ ਬਣੀ ਹੈ ਇਹਨਾਂ ਨੇ ਪੈਟਰੋਲ ਪੰਪ ਦੇ ਉੱਤੇ ਆ ਕੇ ਜਿਹੜਾ ਹੈਗਾ ਫਾਇਰਿੰਗ ਕੀਤੀ ਤਾਂ ਫਾਇਰਿੰਗ ਤੋਂ ਬਾਅਦ ਜਿਹੜਾ ਅਸੀਂ ਅੱਗੇ ਜਿਹੜੀ ਤਫ਼ਤੀਸ਼ ਨੂੰ ਡੰਗਾਈ ਦੇ ਨਾਲ ਕਰਦੇ ਕਰਦੇ ਸਾਰੇ ਲਿੰਕ ਜਿਹੜੇ ਅਸੀਂ ਕਨੈਕਟਿੰਗ ਡਾਟਸ ਕਰਦੇ ਅਸੀਂ ਇਸ ਉੱਤੇ ਪਹੁੰਚ ਗਏ ਕਿੰਨੀਆਂ ਮਾਰਗਤਾਂ ਕੱਟ ਉੱਤੇ ਕਿੰਨੀਆਂ ਜਿਹੜੀਆਂ 5 ਜਿਹੜੀਆਂ ਨੇ ਸਾਡੇ ਜਿਹੜੇ ਮੁਕਦਮੇ ਇਹ ਟਰੇਸ 5 ਹੋਏ ਨੇ ਬਾਕੀ ਜਦੋਂ ਬਾਹਰ ਵਾਲੇ ਜਿਹੜੇ ਹੈਗੇ ਨੇ ਜਿਹੜੇ ਫੋਰਨ ਦੇ ਵਿੱਚ ਬੈਠੇ ਹੈਗੇ ਨੇ ਜਦੋਂ ਇਹਨਾਂ ਨੂੰ ਹਵਾਲਗੀ ਰਾਈ ਲਿਆਂਦਾ ਜਾਊਗਾ ਤਾਂ ਫਿਰ ਅੱਗੇ ਫਰਦਰ ਹੋਰ ਵੀ ਜਿਹੜੀਆਂ ਇਹ ਇਹਨਾਂ ਦੇ ਇੱਕ ਮੋਡਿਊਲ ਦਾ ਇਹਨਾਂ ਦਾ ਪਤਾ ਲੱਗੇ ਉਹ ਕਈ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਬਾਹਰ ਕਿੱਥੇ-ਕਿੱਥੇ ਕਾਲ ਕਰਕੇ ਇਹਨਾਂ ਨੇ ਜਾਂ ਫਰੋਤੀਆਂ ਲਈਆਂ ਨੇ ਉਹ ਅਗਲਾ ਇੱਕ ਦੀ ਵਾਰੀ ਮਿੱਟੀ ਵਾਲੇ ਮਿੱਟੀ ਵਾਲੀ ਗੋਲੀ ਕਿੰਨੀ ਫਲਾਈ ਹਾਂਜੀ ਮਿੱਟੀ ਵਾਲੀ ਗੋਲੀ ਉਹ ਮੌਲੇ ਇੰਫਲਾਈ ਕਿਹੜੀ ਵਿਕਰੀ ਤੇ ਜਿਹੜੀ ਗੋਲੀ ਚੱਲਦੀ ਸੀ ਜਿਹੜੇ ਬਿਕਰੀ ਵਾਲੇ ਸੀ ਉਹ ਡਿਫਰੈਂਟ ਮੋਡਿਊਲ ਹੈਗਾ ਉਹ ਅਸੀਂ ਆਲਰੇਡੀ ਇੱਕ ਸਹਿਮਨਾ ਦਾ ਮੁੰਡਾ ਸੀ ਉਹਦੇ ਵਿੱਚ ਉਹ ਅਸੀਂ ਅਰੈਸਟ ਜਿਹੜੇ ਨੇ ਦੋ ਜਣੇ ਕਰ ਲਏ ਬਿਕਰੀ ਦੇ ਇਥੋਂ ਇਹ ਕਿੰਨੇ ਸਾਰੇ ਸਟਾਫ ਜੋ ਕਿ ਹੁਣ ਤੱਕ ਹਿਰਦਾ ਹੋਏ ਨੇ ਮੇਜਰਲੀ ਕਿਸ ਫੇਸ ਰੂਪ ਦੇ ਬਦਲੇ ਨੇ ਤੇ ਕੀ ਇਹਨਾਂ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਹਾਂ ਜੀ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦੇ ਇਹਨਾਂ ਦੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਅਨਮੋਲ ਹੈਗਾ ਉਹ ਤੇ ਇੱਕ ਪਰਚਾ ਪਹਿਲਾਂ ਪੁਰਾਣਾ ਮਣੀ ਦੇ ਉੱਤੇ ਪੰਜ ਪਰਚੇ ਨੇ ਨਵਦੀਪ ਸੋਰਨਾ ਜਿਹੜਾ ਹੈਗਾ ਉਹਦੇ ਦੇ ਚਾਰ ਪਰਚੇ ਜਿਹੜੇ ਹੈਗੇ ਨੇ ਲੁੱਟਖੋਹਾਂ ਦੇ ਸਾਰੇ ਜਿਹੜੇ ਆਬਜੈਕਟ ਵਗੈਰਾ ਦੇ ਹੈਗੇ ਨੇ ਐਂਡ ਤਿੰਨ ਚਾਰ ਜਿਹੜੇ ਦੋਸ਼ੀ ਬਾਕੀ ਹੈਗੇ ਨੇ ਉਹਨਾਂ ਦੇ ਇੱਕ ਇੱਕ ਸਿੰਗਲ ਪਰਚਾ ਹੈਗਾ ਐਂਡ ਜਿਹੜਾ ਜਰਮਨ ਜੰਮੂ ਜਿਹੜਾ ਅਮਰੀਕਾ ਦੇ ਵਿੱਚ ਰਹਿ ਰਿਹਾ ਉਹਦੇ ਉੱਤੇ ਨੌ ਪਰਚੇ ਦਰਜ ਨੇ ਐਂਡ ਇੱਕ ਸਤਨਾਮ ਸਤਨ ਵਾਸੀ ਨਸ਼ਹਿਰਾ ਪਨੂਆ ਦਾ ਜਿਹੜਾ ਇਹਦੇ ਵਿੱਚ ਨਾਮਿਨੇਟ ਹੋਇਆ ਉਹਦੇ ਉੱਤੇ 20 ਮੁਕਦਮੇ ਦਰਜ ਨੇ ਉਹ ਵੀ ਜਿਹੜਾ ਹੈਗਾ ਅੱਜਕੱਲ ਕੈਨੇਡਾ ਦੇ ਵਿੱਚ ਜਿਹੜਾ ਰਹਿ ਰਿਹਾ ਦੋ ਨੰਬਰ ਦੇ ਵਿੱਚ ਜਿਹੜਾ ਹੈਗਾ ਡੰਕੀ ਮਾਰ ਕੇ ਗਿਆ ਨਵਦੀਪ ਗੱਲ ਆ ਇਹ ਤੇ ਨੌ ਮਕਦਮੇ ਦਰਜ ਨੇ ਇਸੇ ਤਰੀਕੇ ਨਾਲ ਹੀ ਜਗਦੀਪ ਜੱਗਾ ਜਿਹੜਾ ਹੈਗਾ ਇਹਦੇ ਤੇ 6 ਪਰਚੇ ਨੇ ਹਲ ਜਿਹੜੇ ਬਾਕੀ ਅਸੀਂ ਅਰੈਸਟ ਕਰਦੇ ਨੇ ਉਹਨਾਂ ਦੇ ਉੱਪਰ ਵੀ ਜਿਹੜੇ ਹੈਗੇ ਨੇ ਇੱਕ ਤੇ ਤਿੰਨ ਨੇ ਇੱਕ ਤੇ ਪੰਜ ਹੈ ਦੋ ਜਿਹੜਿਆਂ ਦੇ ਤਿੰਨ-ਤਿੰਨ ਨੇ ਪੰਜ ਨੇ ਇਸ ਤਰੀਕੇ ਨਾਲ ਜਿਹੜਾ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਇਸ ਪਰਚਿਆਂ ਦੇ ਨਾਲ ਪਹਿਲਾਂ ਹੀ ਟਾਰਪੀਚ ਸੀ ਉਹਨਾਂ ਦੇ ਬਾਅਦ ਜਾਣ ਤੋਂ ਪਹਿਲਾਂ ਕਾਰਕੁਨ ਸੀ ਕਿ ਇਹ ਕਿ ਜਿਹੜੇ ਬਾਹਰ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਕਿਉਂਕਿ ਪੰਜਾਬ ਦੀ ਇਹਨਾਂ ਏਰੀਆ ਦੇ ਬਾਹਰ ਗਏ ਹੋਏ ਨੇ ਉਸ ਬੰਦੇ ਇਹਨਾਂ ਨੂੰ ਪਹਿਲਾਂ ਤੇ ਜਾਣਦੇ ਨੇ ਕਈਆਂ ਨਾਲ ਇਹ ਟੱਚ ਜੇ ਹੈਗੇ ਸੀ ਜਿਵੇਂ ਜਿਹੜਾ ਜਿਹੜਾ ਮਣੀ ਤੁਹਾਨੂੰ ਮਣ ਜਿਹੜਾ ਦੱਸਿਆ ਮਨਪ੍ਰੀਤ ਮਣੀ ਹੈ ਇਹ ਜਰਮਨਜੀਤ ਜਿਹੜਾ ਹੈਗਾ ਉਹਦੇ ਘਰ ਤੇ ਸਾਹਮਣੇ ਦਾ ਘਰ ਐਂਡ ਇਹ ਉਹਦੇ ਜਿਹੜਾ ਸਾਰੀ ਕੇਅਰ ਟੇਕਰ ਉਹਦੇ ਘਰ ਦਾ ਉਹਦੇ ਪੇਰੈਂਟਸ ਦੀ ਕੇਅਰ ਕਰਦੀ ਉਹ ਕਰਦਾ ਇਹ ਜਿਹੜਾ ਮਨਪ੍ਰੀਤ ਮਣੀ ਜਿਹੜਾ ਇਹ ਕਰਦਾ ਐਸਾ ਨਹੀਂ ਕੋਈ ਲੈਣ ਦੀ ਹੋਇਆ ਤੁਹਾਨੂੰ ਨਾਲ ਲਿਆ ਤੁਹਾਨੂੰ ਨੇਚਰਲੀ ਅੱਜ ਅਸੀਂ ਇਹਲੇ ਇਨਵੈਸਟੀਗੇਟ ਕਰ ਰਹੇ ਆ ਜਿਹੜਾ ਹੁਣ ਇਸ ਤੋਂ ਅੱਗੇ ਪਰ ਪਰ ਹਾਂਜੀ ਬੈਠੇ ਹਾਂ ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਸੀ ਬਾਹਰ ਵਾਲਿਆਂ ਵੱਲੋਂ ਐਂਡ ਜਿਹੜੀ ਇਹਨਾਂ ਨੇ ਫਰौती ਲੈਣੀ ਹੁੰਦੀ ਸੀ ਉਹਦੇ ਵਿੱਚੋਂ ਵੀ ਇਹਨਾਂ ਨੂੰ ਸ਼ੇਅਰ ਮਿਲਨੇ ਸੀ ਬਾਕੀ ਕਿਵੇਂ ਕਿਵੇਂ ਪੈਸੇ ਟਰਾਂਸਫਰ ਹੋਏ ਕਿੱਥੋਂ ਵੈਪਨ ਲੈ ਕੇ ਆਉਂਦੇ ਸੀ ਕੌਣ ਇਹਨਾਂ ਨੂੰ ਵੈਪਨ ਸਪਲਾਈ ਕਰਦਾ ਸੀ ਉਹ ਕੋਲਸਾ ਪਾਰਟ ਆਫ ਇਨਵੈਸਟੀਗੇਸ਼ਨ ਪਹਿਲਾਂ ਲਈ ਹੋਣੀ ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਉਹ ਹਲੇ ਇਨਵੈਸਟੀਗੇਸ਼ਨ ਆਫਟ ਹਾਂ ਹਾਂ ਜੀ ਹਾਂ ਜੀ ਇਹਨਾਂ ਦਾ ਜਿਹੜਾ ਹੈਗਾ ਬਾਹਰੋਂ ਇਹਨਾਂ ਨੂੰ ਜਿਹੜੇ ਬੰਦੇ ਆ ਇਹਨਾਂ ਨੂੰ ਇੱਥੇ ਇਹਨਾਂ ਨੂੰ ਕਾਲ ਕਰਕੇ ਜਿਹੜਾ ਹੈਗਾ ਐਕਸਟਰਸ਼ਨ ਲੈਣ ਵਾਸਤੇ ਕਾਲ ਕਰਦੇ ਸੀ ਬਟ ਇਹਨਾਂ ਕੇਸਿਸ ਦੇ ਵਿੱਚ ਹਲੇ ਤੱਕ ਕਿਸੇ ਨੇ ਐਕਸਟਰਸ਼ਨ ਇਹਨਾਂ ਨੂੰ ਦਿੱਤੀ ਨਹੀਂ ਸੀ ਬਟ ਅਸੀਂ ਇਨਵੈਸਟੀਗੇਟਿਵ ਇਸ ਤਰੀਕੇ ਕਰਦੇ ਸੀ ਕਿ ਅੰਡਰਕਵਰ ਜਿਹੜਾ ਹੈਗਾ ਸਾਡੇ ਕੋਲ ਆਪਰੇਸ਼ਨ ਜਿਹੜੇ ਚੱਲ ਰਹੇ ਸੀਗਾ ਸਾਨੂੰ ਬਾਰੇ ਕੋਈ ਜਾਣਕਾਰੀ ਹੈ ਹਾਂ ਜੀ ਫਾਈਲ ਤੋਂ ਵੀ ਕੁਝ ਡੇਟਾ ਵਗੈਰਾ ਮਿਲਿਆ ਜਿਹੜੇ ਸਾਡੇ ਜਿਹੜੇ ਹੈ ਜੋ ਫੋਨ ਸੀਗੇ ਜਾਂ ਜਿਹੜੇ ਮੋਬਾਈਲ ਦੇ ਡੇਟੇ ਦੀ ਗੱਲ ਕਰਦੇ ਹੈਗੇ ਉਹ ਵਾਲੇ ਉਹਨਾਂ ਦਾ ਰੀਟਰੀਵ ਕਰਾਉਣਾ ਹੈਗਾ ਫਿਰ ਜਿਹੜੇ ਮੋਬਾਈਲ ਦੀ ਪ੍ਰੋਪਰ ਸਾਡੀ ਫਰੇਂਸਿਕ ਹੋਏਗੀ ਉਹਦੇ ਵਿੱਚ ਜਦੋਂ ਆਏਗੀ ਤਾਂ ਫਿਰ ਫਰਦਰ ਅਸੀਂ ਮੋਟੀਫਾਈ ਕਰਨਾ ਹੈ ਲਈ ਤੱਕ ਫੋਰਸ ਚ ਕਰਿਆ ਤਿੰਨ ਬੰਦੇ ਨਾਲ ਸੀ ਤਿੰਨ ਬੰਦੇ ਰਿਵਾਡ ਲਿਆ ਤਿੰਨ ਬੰਦੇ ਆ ਤਾਂ ਬਾਕੀ ਇਹ ਜਿਹੜੇ ਆ ਕੇ ਫਰ ਸਰ ਜਿਹੜੇ ਸੀ ਇਹਨਾਂ ਦੇ ਵਿੱਚ ਕੋਈ ਬਾਕੀ ਆ ਸਾਰੇ ਬਾਲਗੇ ਇਹਨਾਂ ਲਈ ਜਿਹੜੇ ਹੈਗੇ ਨੇ ਬਈ ਬਾਲਗੇ ਹੈਗੇ ਸਾਰੇ ਜਿਹੜਾ ਇੱਕ ਹੈਗਾ ਸੀ ਤੁਸੀਂ ਜਿਹੜਾ ਨਵਾਲਾ ਹੈਗਾ ਸੀ ਬਟ ਉਹਦੀ ਏਜ ਦਾ ਵਾਲੇ ਕਨਫਰਮ ਕਰ ਰਹੇ ਆ